ਮੈਂ ਜੀ Sunita Garg, Garg Typhiod Clinic ਤੋਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਤੁਹਾਨੂੰ ਦੱਸਦੇ ਹਾਂ ਵੀ ਥਾਈਰਡ ਕੀ ਹੁੰਦਾ, ਕਿਉਂ ਹੁੰਦਾ ਗਾ, ਇਹਦੇ ਕੀ ਕਾਰਨ ਹੁੰਦੇ ਆ। ਇਹਦੇ ਨਾਲ ਥਾਈਰਡ ਮਤਲਬ ਕਿ ਕਈਆਂ ਨੂੰ ਤਾਂ ਇਹ ਹੁੰਦਾ ਗਾ ਵੀ ਜ਼ਿਆਦਾ ਮੋਟਾਪਾ ਹੋਣ ਲੱਗ ਜਾਂਦਾ ਗਾ ਅਤੇ ਕਈਆਂ ਦਾ ਸਰੀਰ ਕਮਜ਼ੋਰ ਹੋਣ ਲੱਗ ਜਾਂਦਾ ਗਾ। ਇਹਦੇ ਵਾਸਤੇ ਕੀ ਆ, ਆਪਾਂ ਥੋੜ੍ਹਾ ਜਿਹਾ ਆਪਾਂ ਦੱਸਦੇ ਹਾਂ ਤੁਹਾਨੂੰ ਘਰੇਲੂ ਉਪਾਅ ਵੀ ਕੀ ਕਰ ਸਕਦੇ ਹਾਂ ਆਪਾਂ, ਕਿਵੇਂ ਆਪਾਂ ਰਹਿਣ ਸਹਿਣ ਹੈਗਾ। ਸਾਰਿਆਂ ਨਾਲੋਂ ਪਹਿਲਾਂ ਤਾਂ ਇਹੀ ਆ ਵੀ ਆਪਣਾ ਰਹਿਣ ਸਹਿਣ 'ਤੇ ਕੰਟਰੋਲ ਕਰੋ ਵੀ ਕਿਸ ਤਰ੍ਹਾਂ ਆਪਾਂ ਰਹਿਣਾ ਗਾ। ਬਾਹਰਲੀਆਂ ਚੀਜ਼ਾਂ ਨਹੀਂ ਖਾਣੀਆਂ, ਜ਼ਿਆਦਾ ਠੰਡਾ ਨਹੀਂ ਪੀਣਾ ਹੈਗਾ, ਖੱਟੀਆਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਨਾ, ਤਾਂ ਮਤਲਬ ਕਿ ਤਲੀਆਂ ਹੋਈਆਂ ਚੀਜ਼ਾਂ ਨਹੀਂ ਖਾਣੀਆਂ ਹੈਗੀਆਂ। ਤਾਂ ਇਹ ਚੀਜ਼ਾਂ ਆਪਦੀਆਂ ਘਰ ਦੀਆਂ ਨੋਰਮਲ ਚੀਜ਼ਾਂ ਹੀ ਖਾਣੀਆਂ ਨੇਗੀਆਂ। ਤਾਂ ਇੱਕ ਕੀ ਆ ਇਹਦੇ ਵਿੱਚ ਨਾ, ਜਿਵੇਂ ਸਰ੍ਹੋਂ ਦਾ ਤੇਲ ਲਾ ਲਓ ਜਾਂ ਦੇਸੀ ਘੀ ਲਾ ਲਓ, ਉਹਦਾ ਕੀ ਆ, ਠੋਡੀ ਤੋਂ ਲੈ ਕੇ ਨੀਚੇ ਗਰਦਨ ਤੱਕ ਨਾ ਮਸਾਜ ਕਰਨੀ ਆ ਪੰਜ ਸੱਤ ਮਿੰਟ ਸੁਬਾਹ, ਪੰਜ ਸੱਤ ਮਿੰਟ ਸ਼ਾਮ ਨੂੰ। ਬਹੁਤ ਵਧੀਆ ਮਤਲਬ ਕਿ ਹਲਕੀ ਹਲਕੀ ਮਸਾਜ ਕਰਨੀ ਆ ਉਹਦੇ ਵਿੱਚ। ਤਾਂ ਦੂਸਰੇ ਨੰਬਰ 'ਤੇ ਮਸਾਜ ਹੈਗੀ ਆ ਜਿਵੇਂ ਪੇਟ 'ਤੇ। ਪੇਟ ਦੇ ਵਿੱਚ ਕੀ ਆ, ਜਿਵੇਂ ਸਰ੍ਹੋਂ ਦਾ ਤੇਲ ਹੈਗਾ, ਧੁੰਨੀ ਦੇ ਵਿੱਚ ਦੋ ਬੂੰਦਾਂ ਪਾਓ, ਉਹਦੇ ਨਾਲ ਸਾਰੇ ਪੇਟ ਦੀ ਮਸਾਜ ਕਰੋ, ਹੌਲੀ ਹੌਲੀ ਮਸਾਜ ਕਰੋ। ਤਾਂ ਦਸ ਕੁ ਮਿੰਟ ਲਾਓ ਇੱਕ ਵਾਰ ਦੇ ਵਿੱਚ, ਸੁਬਾਹ ਸ਼ਾਮ, ਜੇ ਹੋ ਸਕੇ ਤਾਂ ਦੋ ਵਾਰ ਕਰੋ, ਉਹਦੀ ਮਸਾਜ ਜ਼ਰੂਰੀ ਹੈਗਾ। ਤਾਂ ਇੱਕ ਇਹਦੇ ਵਿੱਚ ਇਹ ਹੈਗਾ, ਜਿਵੇਂ ਥਾਇਰਾਇਡ ਹੋ ਜਾਂਦਾ ਗਾ, ਜਿਵੇਂ ਇੱਕ ਚਮਚਾ, ਪੌਣਾ ਚਮਚਾ ਪਾਣੀ ਦਾ 'ਚ ਰਾਤ ਨੂੰ ਭਿਉਣਾ ਗਾ। ਤਾਂ ਭਿਉਂ ਭਿਉਂ ਕੇ ਆਪਾਂ ਇਹਦੇ ਵਿੱਚ ਮਤਲਬ ਕਿ ਸੁਬਾਹ ਉਹਦਾ ਪਾਣੀ ਪੀਣਾ ਗਾ ਧਨੀਏ ਦਾ, ਉਹਦਾ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਮਿਲਦਾ। ਇਹਨੂੰ ਪੀਂਦੇ ਰਹਿਣਾ, ਇਹਦੇ ਨਾਲ ਬਹੁਤ ਹੀ ਰਿਜ਼ਲਟ ਵਧੀਆ ਮਿਲੂਗਾ, ਜਿਹੜਾ ਤੁਹਾਨੂੰ ਨੁਕਤੇ ਦੱਸ ਰਹੀ ਹੈਗੀ। ਤਾਂ ਦੂਸਰਾ ਨੁਕਤਾ ਕੀ ਹੈ ਇਹਦੇ ਵਿੱਚ, ਜਿਵੇਂ ਮਘਾਂ ਹੁੰਦੀਆਂ, ਕਾਲੀ ਮਿਰਚ ਹੋ ਗਈ, ਬਾਵੜਿੰਗ ਹੋ ਗਈ, ਬਹੇੜਾ ਹੋ ਗਿਆ ਅਤੇ ਸੁੰਢ ਹੋ ਗਿਆ, ਇਹ ਦਸ ਦਸ ਗ੍ਰਾਮ ਲੈਣੀਆਂ ਨੇ। ਕੇਰਾਂ ਸਟਾਰਟਿੰਗ ਦੇ ਵਿੱਚ ਦਸ ਦਸ ਗ੍ਰਾਮ ਬਰਾਬਰ ਮਾਤਰਾ ਦੇ ਵਿੱਚ ਹੀ ਲੈਣੀਆਂ ਨੇ। ਇਹਨਾਂ ਦਾ ਆਪਾਂ ਚੂਰਨ ਬਣਾਉਣਾ ਗਾ। ਚੂਰਨ ਬਣਾ ਕੇ ਆਪਾਂ ਇੱਕ ਚੁਟਕੀ ਸੁਬਾਹ, ਇੱਕ ਚੁਟਕੀ ਸ਼ਾਮ ਨੂੰ ਪਾਣੀ ਦੇ ਨਾਲ ਖਾਣਾ ਖਾਣ ਤੋਂ ਬਾਅਦ ਦੇ ਵਿੱਚ ਆਪਾਂ ਲੈਣਾ ਗਾ। ਤਾਂ ਇਹ ਘਰੇਲੂ ਨੁਕਤੇ ਨੇਗੇ। ਇੱਕ ਸਟ੍ਰੈਸ ਫਰੀ ਰਹਿਣਾ ਗਾ, ਤਾਂ ਤੋਰਾ ਫੇਰਾ ਕਰਨਾ, ਆਪਣਾ ਪੋਜੀਟਿਵ ਸੋਚ ਰੱਖਣੀ ਆ, ਰਾਤ ਨੂੰ ਆਪਦਾ ਟਾਈਮ ਅਨੁਸਾਰ ਸੌਣਾ ਗਾ, ਟਾਈਮ ਅਨੁਸਾਰ ਉੱਠਣਾ ਗਾ। ਇਹ ਨਹੀਂ ਹੈਗਾ ਵੀ ਆਪਾਂ ਅੱਧੀ ਅੱਧੀ ਰਾਤ ਤੱਕ ਮੋਬਾਇਲ ਚਲਾਈ ਜਾਂਦੇ ਹਾਂ, ਕਈ ਵਾਰ ਆਪਾਂ ਸੌਂਦੇ ਨਹੀਂ ਜਾਂ ਨੀਂਦ ਨਹੀਂ ਆਉਂਦੀ, ਜਾਂ ਉਹ ਜੀ ਆਪਾਂ ਦਵਾਈ ਲਓ। ਤਾਂ ਜਿਹੜੀ ਥਾਇਰਾਇਡ ਦੀ ਗੋਲੀ ਆਪਣੀ ਸ਼ੁਰੂ ਕੀਤੀ ਹੁੰਦੀ ਆ, ਉਹ ਆਪਾਂ ਕੇਰਾਂ ਨਹੀਂ ਬੰਦ ਕਰਨੀ, ਇੱਕ ਲਖਤ ਨਹੀਂ ਬੰਦ ਕਰਨੀ, ਕੇਰਾਂ ਲੈਂਦੇ ਰਹੋ। ਤੁਸੀਂ ਦੇਸੀ ਨੁਸਖਾ ਅਪਣਾਓ, ਇਸ ਤੋਂ ਬਾਅਦ ਆਪਾਂ ਚੈੱਕਅਪ ਕਰਾਉਂਦੇ ਰਹੋ ਆਪਣਾ। ਤਾਂ ਹੌਲੀ ਹੌਲੀ ਜਦੋਂ ਘਟਦਾ ਗਿਆ ਲੈਵਲ, ਅਤੇ ਫਿਰ ਇਸ ਤੋਂ ਬਾਅਦ ਆਪਾਂ ਉਹਨੂੰ ਬੰਦ ਕਰ ਸਕਦੇ ਆਂਗੇ ਗੋਲੀ ਨੂੰ। ਤਾਂ ਸੌ ਪਰਸੈਂਟ ਇਹਨਾਂ ਦਾ ਰਿਜ਼ਲਟ ਮਿਲੂਗਾ, ਅਪਣਾਉਣਾ ਜ਼ਰੂਰ ਆ। ਜੋ ਵੀ ਗੱਲਾਂ ਤੁਹਾਨੂੰ ਦੱਸੀਆਂ ਨੇਗੀਆਂ, ਕਿਵੇਂ ਆਪਾਂ ਨੇ ਰਹਿਣ ਸਹਿਣ ਕਰਨਾ, ਕਿਵੇਂ ਮਸਾਜ ਕਰਨੀ ਆ, ਕਿਵੇਂ ਆਪਾਂ ਯੋਗਾ ਕਰਨਾ, ਕੋਈ ਸੈਰ ਕਰਨੀ ਆ, ਟੈਨਸ਼ਨ ਫਰੀ ਹੋ ਕੇ ਰਹਿਣਾ ਗਾ, ਹਲਕਾ ਫੁਲਕਾ ਖਾਣਾ ਖਾਣਾ, ਸਲਾਦ ਜ਼ਿਆਦਾ ਖਾਣਾ ਇਹਦੇ ਵਿੱਚ, ਰੋਟੀ ਘੱਟ, ਸਲਾਦ ਜ਼ਿਆਦਾ।
ਤਾਂ ਇਹ ਆਪਣਾ ਲਾਈਫ ਸਟਾਈਲ ਆ, ਇਹ ਜ਼ਰੂਰ ਅਪਣਾਓ ਸਾਰੀਆਂ ਹੀ ਗੱਲਾਂ ਨੂੰ, ਤਾਂ ਆਪਣਾ ਥਾਈਰਡ ਦੀ ਗੋਲੀ ਛੁੱਟ ਜੂਗੀ। ਜਿੰਨਾ ਮਰਜ਼ੀ ਪੁਰਾਣਾ ਹੋਵੇ, ਕੇਰਾਂ ਤੁਸੀਂ ਲੈਂਦੇ ਰਹੋ, ਹੌਲੀ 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 ਆਪਣੀ ਗੋਲੀ ਇਹ ਛੁੱਟ ਜੂਗੀ, ਬਿਲਕੁਲ ਠੀਕ ਹੋ ਜੂਗੀ। ਧੰਨਵਾਦ।